ਸਾਰਿਆਂ ਨੂੰ ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਤੁਹਾਡੇ ਵਾਸਤੇ ਬਹੁਤ ਪਿਆਰਾ ਜਿਹਾ ਸੂਟ ਆ ਗਿਆ ਜੀ, ਮਹਾਰਾਣੀ ਜਿੰਦਾ। ਸਭ ਤੋਂ ਪਹਿਲਾਂ ਆਪਾਂ ਮਹਾਰਾਣੀ ਜਿੰਦਾ ਹੀ ਦਿਖਾਵਾਂਗੇ। ਇਹ ਇੰਨੀ ਕੁ ਡਿਮਾਂਡ ਹੈ ਸਾਡੇ ਬੁਟੀਕ ਤੇ ਮਹਾਰਾਣੀ ਜਿੰਦਾ ਦੀ, ਤੇ ਜਿਹੜਾ ਮੈਂ ਵੇਅਰ ਕੀਤਾ ਹੋਇਆ ਇਹ ਸੂਟ ਦੀ, ਇਹ ਵੀ ਸੂਟ ਤੁਹਾਡੇ ਕੋਲ ਫੁੱਲ ਕੁਆਂਟੀਟੀ ਦੇ ਵਿੱਚ ਆਪਾਂ ਲੈ ਕੇ ਆ ਗਏ ਹਾਂ। ਦਸ ਤੇ ਬਾਰਾਂ ਸੈੱਟ ਆਪਾਂ ਇਹਨਾਂ ਦੇ ਲੈ ਕੇ ਆਏ ਹਾਂ। ਪਚੱਤਰ ਪੀਸ ਇਹ ਮੇਰੇ ਕਾਊਂਟਰ ਤੇ ਆ ਤੇ ਚਾਲੀ ਪੀਸ ਸਾਡੇ ਐਡਵਾਂਸ ਬੁਕਿੰਗ ਸੀ, ਜੋ ਕਿ ਹੋ ਚੁੱਕੀ ਹੈ। ਇੱਕ ਮਹੀਨੇ ਦੀ ਵੇਟਿੰਗ ਕਿਹਾ ਸੀ, ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਆਪਾਂ ਨੇ ਪੀਸ ਅਵੇਲੇਬਲ ਕਰਵਾਏ ਆ। ਜਿਹੜਾ ਕੱਲ ਸੀ ਇੱਕੀ ਸੌ ਅਠਾਰਾਂ ਵਾਲਾ, ਉਹ ਕੱਲ ਤੋਂ ਬੁਕਿੰਗ ਸਟਾਰਟ ਹੈ। ਵਿਦ ਇਨ ਪੱਚੀ ਡੇਜ਼ ਤੁਹਾਨੂੰ ਉਹ ਸੂਟ ਮਿਲ ਜੂਗਾ, ਜਿਹੜਾ ਮੋਡਾਲ ਮਸਲੀਨ ਦਾ ਇੱਕੀ ਸੌ ਅਠਾਰਾਂ ਵਾਲਾ ਆ। ਪਰਸੋਂ ਦੀ ਵੀਡੀਓ 'ਚ ਆਪਾਂ ਨੇ ਪਾਇਆ ਸੀ, ਉਹ ਸਟਾਕ ਖਤਮ ਆ, ਉਹਦੀ ਦੋ ਸੌ ਰੁਪਏ ਬੁਕਿੰਗ ਚੱਲ ਰਹੀ ਹੈ। ਠੀਕ ਹੈ ਜੀ। ਇਹਨਾਂ ਦੀ ਹੁਣ ਕੋਈ ਐਡਵਾਂਸ ਬੁਕਿੰਗ ਸਾਡੇ ਕੋਲ ਨਹੀਂ ਰਹੀ, ਸਾਰਿਆਂ ਦਾ ਕਲੀਅਰ ਕਰਤਾ। ਤੇ ਅੱਜ ਤੁਹਾਡੇ ਕੋਲ ਇਹ ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਪਚੱਤਰ, ਪਚੱਤਰ ਪੀਸ ਅੱਜ ਸਾਡੇ ਕੋਲ ਆ। ਫਟਾਫਟ ਕਰਾਣੀ ਹੈ ਬੁਕਿੰਗ, ਜਿਹੜਾ ਸੂਟ ਆ ਰਿਹਾ ਪਸੰਦ। ਠੀਕ ਹੈ ਜੀ, ਫਟਾਫਟ ਬੁਕਿੰਗ ਕਰਾਣੀ ਹੈ, ਕਿਉਂਕਿ ਇੱਕੇ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ, ਸਾਰੇ ਮਹਾਰਾਣੀ ਜਿੰਦਾ ਦੇ ਹੀ रहेंगे। ਓਨਲੀ ਇੱਕ ਪੀਸ ਤੁਹਾਨੂੰ ਖੋਲ ਕੇ ਦਿਖਾਵਾਂਗੇ ਕਿਸ ਟਾਈਪ ਦਾ ਪੀਸ ਹੈ ਤੇ ਕਿਉਂ ਇਹਦੀ ਇੰਨੀ ਜ਼ਿਆਦਾ ਡਿਮਾਂਡ ਹੈ। ਰੇਂਜ ਤੁਹਾਨੂੰ ਬਹੁਤ ਪਿਆਰੀ ਮਿਲ ਰਹੀ ਹੈ, ਠੀਕ ਹੈ, ਰੇਂਜ ਬਹੁਤ ਪਿਆਰੀ ਹੈ। ਦੂਜੀ ਚੀਜ਼ ਵੀ, ਇੱਕ ਮੈਡਮ ਦਾ ਕੱਲ ਫੋਨ ਆਇਆ, ਸੋਨੀਪਤ ਦੇ ਸੀ ਉਹ, ਉਹਨਾਂ ਨੇ ਮਹਾਰਾਣੀ ਜਿੰਦਾ ਦੇ ਚਾਰ ਭੈਣਾਂ ਨੇ ਇਕੱਠੇ ਲਏ ਸੀ, ਫੰਕਸ਼ਨ ਦੇ ਵਿੱਚ ਸੂਟ ਪਾਏ ਆ। ਜਿੱਦਾਂ ਮੈਂ ਸਟਿਚ ਕਰਵਾਇਆ ਹੋਇਆ ਨਾ ਸ਼ਰਾਰੇ ਵਾਲਾ, ਉਹ ਮੇਰਾ ਸ਼ਾਰਟ ਚ ਪਾਇਆ ਹੋਇਆ ਆ ਸ਼ਰਾਰਾ ਸੂਟ, ਮੈਂ ਇਹਦਾ ਰੈਡੀ ਕਰਵਾਇਆ ਹੋਇਆ। ਇੰਨੀ ਕੁ ਗ੍ਰੇਸਫੁਲ ਪੀਸ ਦੀ ਲੁੱਕ ਆਉਂਦੀ ਹੈ ਨਾ, ਚਟਕ ਹੈ, ਰੰਗ ਇੰਨਾ ਸੋਬਰ ਹੈ, ਕੋਈ ਵੀ ਪਾਏ, ਰਸਟ ਪਿਆਰੀ ਜੀ ਸ਼ੇਡ ਹੈ ਤੇ ਹੈਂਡ ਦਾ ਟੱਚ ਦਿਆ, ਇੱਕ ਰਾਇਲ ਲੁੱਕ ਜਿਹਦਾ ਪੀਸ ਹੁੰਦਾ ਨਾ, ਉਹ ਲੁੱਕ ਆਂਦੀ ਹੈ। ਰੇਟ ਕੁਝ ਵੀ ਨਹੀਂ, ਸਿਰਫ ਔਰ ਸਿਰਫ ਇਕੱਤੀ ਸੌ ਵੀਹ ਰੁਪਏ। ਕੁਝ ਵੀ ਰੇਟ ਨਹੀਂ ਹੈ, ਸਿਰਫ ਔਰ ਸਿਰਫ ਇਕੱਤੀ ਸੌ ਵੀਹ ਰੁਪਏ। ਹਾਈ ਡਿਮਾਂਡਿਡ ਪੀਸ ਹੈ। ਸਾਢੇ ਛੇ ਸੌ ਪੀਸ ਆਪਾਂ ਇਹਦੇ ਸੇਲ ਕਰ ਚੁੱਕੇ ਹਾਂ ਆਪਣੇ Sweety Collection ਤੇ। ਅੱਜ ਲਾਸਟ ਆਪਣੇ ਕੋਲ ਸੱਠ ਪਚੱਤਰ ਪੀਸ ਹੈ। ਬਿਨਾਂ ਦੇਰੀ ਕਰੇ ਸੂਟ ਬੁੱਕ ਕਰਾਣਾ ਹੈ, ਕਿਉਂਕਿ ਇਹ ਸੂਟ ਲੱਭਦੇ ਵੀ ਰਹਿ ਜਾਂਦੇ ਆ, ਨਹੀਂ ਮਿਲਦੇ ਜੀ। ਇਹ ਹੈ ਆਪਣਾ ਫਰੰਟ, ਚੰਗੀ ਤਰ੍ਹਾਂ ਚੀਜ਼ ਸੁਣਨੀ ਆ। ਦੇਖੋ ਜੀ, ਇਹ ਹੈਗਾ ਬਾਰਡਰ ਅਠਾਈ ਇੰਚ ਤੱਕ, ਇੰਚ ਟੇਪ ਦਿਓ ਜੀ ਨਾਲ ਨਾਲ, ਇੱਥੇ ਤੱਕ ਵਰਕ ਆ। ਦੇਖੋ ਜੀ, ਹੈਂਡ ਦਾ ਮੈਂ ਤੁਹਾਨੂੰ ਦਿਖਾ ਰਹੀ ਹਾਂ, ਪੂਰਾ ਦਬਕਾ, ਨੋਟ ਵਰਕ ਸਾਰਾ ਇਹਦੇ ਉੱਪਰ ਕੰਮ ਕਰਿਆ ਹੋਇਆ ਹੈਂਡ ਦਾ। ਠੀਕ ਹੈ ਜੀ, ਇਹ ਸਾਰਾ ਹੈਂਡ ਦਾ ਕੰਮ ਹੈ ਪ੍ਰੋਪਰ। ਤੇ ਇਹਦੀ ਹੈਗੀ ਹੈ ਬੈਕ ਸਾਈਡ। ਦੇਖੋ, ਇਹ ਜਿਹੜੀਆਂ ਸਾਡੀਆਂ ਮੈਡਮਾਂ ਬਾਹਰ ਤੋਂ ਵੀ ਆਰਡਰ ਕਰਦੀਆਂ, ਕਾਫੀ ਕੁਆਂਟੀਟੀ ਦੇ ਵਿੱਚ ਸਟਾਕ ਇਹ ਖਤਮ ਹੋਇਆ ਆ। ਠੀਕ ਆ, ਕਿਉਂਕਿ ਇੰਨੀ ਕੁ ਇਹਦੀ ਡਿਮਾਂਡ ਆਂਦੀ ਸੀ ਪੀਸ ਦੀ ਬਹੁਤ ਜ਼ਿਆਦਾ। ਨੰਬਰ ਰਹੇਗਾ ਇੱਕ, ਮਹਾਰਾਣੀ ਜਿੰਦਾ ਦੀ ਨਾ ਕੈਟਲੌਗ ਸੀ ਇੱਕ, ਉਹਦੇ ਵਿੱਚੋਂ ਸਾਡਾ ਇਹ ਸੂਟ ਵਾਇਰਲ ਹੋਇਆ ਸੀ। ਹੁਣ ਇਹ ਸੂਟ ਸਾਡੇ ਦੋ ਸੌ ਦੋ ਸੌ ਪੀਸ, ਢਾਈ ਢਾਈ ਸੌ ਪੀਸ ਫੈਕਟਰੀ 'ਚ ਲੱਗਦੇ ਆ, ਇੱਕ ਡੇਢ ਮਹੀਨੇ ਬਾਅਦ ਆਉਂਦੇ ਆ, ਪਰ ਇਹ ਦੋ ਤੇ ਤਿੰਨ ਘੰਟਿਆਂ ਦੇ ਵਿੱਚ ਵਿੱਚ ਸਟਾਕ ਸਾਡਾ ਖਤਮ ਹੋ ਜਾਂਦਾ ਹੈ। ਕਲਰ, ਚੀਜ਼, ਕੁਆਲਿਟੀ ਇੱਕ ਨੰਬਰ। ਦੇਖੋ ਜੀ, ਇੱਥੋਂ ਐਮਬਰਾਇਡਰੀ ਸਟਾਰਟ ਆ। ਇਹ ਰਹੀ ਐਮਬਰਾਇਡਰੀ, ਨੇੜੇ ਤੋਂ ਦਿਖਾਓ ਜੀ। ਤੀਹ ਇੰਚ ਤੱਕ ਦੀ ਤੁਹਾਡੀ ਕਢਾਈ ਆ, ਜਿੱਡਾ ਮਰਜ਼ੀ ਤੁਹਾਡਾ ਪੱਲਾ ਹੋਵੇ। ਠੀਕ ਹੈ ਜੀ, ਪੂਰਾ ਹੈਂਡ ਦਾ ਕੰਮ। ਬੈਕ ਤੇ ਵੀ ਤੁਹਾਨੂੰ ਇਸੇ ਤਰ੍ਹਾਂ ਡਿਜ਼ਾਈਨਿੰਗ ਮਿਲ ਰਹੀ ਹੈ। ਤੁਸੀਂ ਮੇਰਾ ਸ਼ਾਰਟ ਵੀ ਦੇਖ ਸਕਦੇ ਆ, ਉਹਦੇ ਵਿੱਚ ਮੈਂ ਇਹ ਸੂਟ ਪਾਇਆ ਹੋਇਆ। ਨੰਬਰ ਰਹੇਗਾ ਇੱਕ। ਬਹੁਤ ਅੱਛਾ ਡਿਜ਼ਾਈਨਰ ਮਿਲੇਗਾ ਤੁਹਾਨੂੰ ਦੁਪੱਟਾ। ਠੀਕ ਹੈ, ਇਹਦਾ ਮੈਂ ਗਲਾ ਬਹੁਤ ਸੋਹਣਾ ਬਣਵਾਇਆ ਹੋਇਆ ਆ, ਤੁਸੀਂ ਉੱਥੇ ਵੀ ਦੇਖ ਸਕਦੇ ਆ। ਇਸ ਟਾਈਪ ਨਾਲ ਵੀ ਤੁਸੀਂ ਰੈਡੀ ਕਰਵਾ ਸਕਦੇ ਆ। ਦੇਖੋ ਜੀ, ਇਹ ਬੜਾ ਸੋਹਣਾ ਲੇਸ ਦਾ ਕੰਮ, ਇਹ ਸਾਰਾ ਡਿਜੀਟਲ ਪ੍ਰਿੰਟਿੰਗ ਹੈ, ਇਹਦੇ ਉੱਪਰ ਵਰਕ ਨਹੀਂ ਹੈ ਜੀ, ਇਹ ਡਿਜੀਟਲ ਪ੍ਰਿੰਟਿੰਗ ਹੈ ਪੂਰੀ, ਪਰ ਪ੍ਰਿੰਟਿੰਗ ਉਹ ਨਹੀਂ ਹੈ ਸਿੰਪਲ ਜਿਹੜੀ ਡਿਜੀਟਲ ਦੇ ਵਿੱਚ ਹੁੰਦੀ ਹੈ, ਉਹ ਵਾਲੀ ਹੈ। ਨੰਬਰ ਰਹੇਗਾ ਇੱਕ। ਪਿਓਰ ਦਾ ਸੂਟ ਆ, ਇੰਨੀ ਪਿਆਰੀ ਇਹਦੀ ਫਿਟਿੰਗ ਆਂਦੀ ਆ। ਪਿਓਰ ਕਰੇਬ ਦੀ ਤੁਹਾਡੀ ਬਾਟਮ ਹੈ, ਤਿੰਨ ਮੀਟਰ ਦੀ ਬਾਟਮ ਹੈ। ਚਾਹੇ ਕਲੀ ਪਲਾਜ਼ੋ ਬਣਵਾਓ, ਚਾਹੇ ਤੁਸੀਂ ਬਣਵਾਓ ਸਕਰਟ, ਚਾਹੇ ਬਣਵਾਓ ਸ਼ਾਹੀ ਪਟਿਆਲਾ ਸਲਵਾਰ। ਠੀਕ ਹੈ, ਨੰਬਰ ਇੱਕ। ਬਿਨਾ ਦੇਰੀ ਕਰੇ ਸੂਟ ਬੁੱਕ ਕਰਾਣਾ ਹੈ, ਇਕੱਤੀ ਸੌ ਵੀਹ ਰੁਪਏ। ਅੱਜ ਇੱਕ ਸੂਟ ਲਓ, ਦੋ ਲਓ, ਤਿੰਨ ਲਓ, ਅੱਜ ਦੀ ਸ਼ਿਪਿੰਗ ਤੁਹਾਡੀ ਬਿਲਕੁਲ ਫ੍ਰੀ ਆ। ਠੀਕ ਹੈ ਜੀ। ਲੋ ਜੀ, ਇਹ ਆਪਣੇ ਕੋਲ ਹੈਗੇ ਆ ਸਿਰਫ ਔਰ ਸਿਰਫ ਹੁਣ ਤਿੰਨ ਪੀਸ। ਠੀਕ ਹੈ ਜੀ, ਇਹ ਵਾਲੇ ਸੂਟਾਂ ਦੀ ਹੁਣ ਇਹ ਤਿੰਨ ਜਿਹੜੇ ਵੀ ਅੱਜ ਲੈ ਲੂੰਗੇ ਲੈ ਲੂੰਗੇ, ਨਹੀਂ ਤਾਂ ਫਿਰ ਇਹਨਾਂ ਦੀ ਵੀ ਆਪਣੀ ਹੁਣ ਅੱਗੇ ਚੱਲ ਪਈ ਹੈ ਐਡਵਾਂਸ ਬੁਕਿੰਗ। ਇਹ ਆਉਂਗੇ ਜੀ ਡੇਢ ਮਹੀਨੇ ਬਾਅਦ, ਇਹਨਾਂ 'ਚ ਲੱਗਦਾ ਹੈ ਟਾਈਮ। ਠੀਕ ਹੈ, ਡੇਢ ਮਹੀਨੇ ਬਾਅਦ ਇਹ ਸੂਟ ਆਉਂਗੇ। ਬਣ ਕੇ ਇਹਦੀ ਕੀ ਲੁੱਕ ਆ ਰਹੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ, ਤੇਤੀ ਸੌ ਚਾਲੀ ਰੁਪਏ ਇਸ ਪੀਸ ਦਾ ਰੇਟ ਰਹੇਗਾ। ਦੇਖੋ ਜੀ, ਪਿਓਰ ਗੁੱਚੀ ਸਿਲਕ ਦਾ ਸੂਟ ਆ, ਇੱਥੇ ਐਮਬਰਾਇਡਰੀ ਕਰੀ ਹੋਈ ਆ। ਇਹ ਤੁਹਾਨੂੰ ਦੁਪੱਟੇ ਮਿਲेंगे ਇਹਨਾਂ ਦੇ ਹੈਵੀ। ਦੁਪੱਟਾ ਖੋਲੋ ਜੀ। ਪਿਓਰ ਗੁੱਚੀ ਸਿਲਕ, ਰਾਮਟੈਕਸ ਬ੍ਰਾਂਡ ਹੈ, ਕੱਪੜਾ ਸੁਪੀਰੀਅਰ ਹੁੰਦਾ ਆ। ਪਿਓਰ ਕਰੇਬ ਦੀ ਬਾਟਮ ਹੈ, ਇੱਥੇ ਤੁਹਾਨੂੰ ਐਮਬਰਾਇਡਰੀ ਮਿਲ ਰਹੀ ਹੈ। ਠੀਕ ਹੈ ਜੀ, ਇਹ ਸਾਰੀ ਕਢਾਈ ਆ। ਨੰਬਰ ਰਹੇਗਾ ਇਸ ਪੀਸ ਦਾ ਦੋ। ਇਹ ਰਹੇਗਾ ਦੁਪੱਟਾ, ਆ ਲਓ ਜੀ, ਇਹ ਰਹੇਗਾ ਇਸ ਪੀਸ ਦਾ ਦੁਪੱਟਾ, ਬਹੁਤ ਸ਼ਾਨਦਾਰ ਦੁਪੱਟਾ। ਠੀਕ ਹੈ, ਨੰਬਰ ਰਹੇਗਾ ਦੋ। ਤੇ ਇਹਦਾ ਜੋ ਬਣਿਆ ਹੋਇਆ ਪੀਸ ਆ, ਉਹ ਵੀ ਤੁਹਾਨੂੰ ਦਿਖਾਉਂਦੇ ਆ ਕਿਸ ਟਾਈਪ ਦੀ ਇਸ ਪੀਸ ਦੀ ਲੁੱਕ ਆਂਦੀ ਆ। ਦੇਖੋ ਜੀ, ਇਹ ਪੀਸ ਬਣਿਆ ਹੋਇਆ, ਆ ਲਓ ਜੀ, ਦੇਖੋ, ਬਹੁਤ ਸ਼ਾਨਦਾਰ। ਇਹ ਤੁਹਾਨੂੰ ਇੱਧਰ ਸਾਈਡ ਤੇ ਪੋਟਲੀਸ ਮਿਲ ਰਹੀਆਂ, ਬਹੁਤ ਪਿਆਰੀ ਜੀ ਮੈਂ ਦਈਆਂ। ਇਹ ਐਮਬਰਾਇਡਰੀ ਹੈ, ਤੇਈ ਇੰਚ ਤੱਕ ਹਿੱਪ ਆਂਦਾ। ਇੱਥੇ ਇੱਕ ਬੁੱਟੀ ਜੀ ਹੈ, ਉਹ ਅਸੀਂ ਅੰਦਰ ਲੈ ਲਈ। ਠੀਕ ਹੈ ਜੀ, ਤੇ।
ਇਹ ਬਾਜੂਆਂ ਬਾਜੂਆਂ ਤੇ ਮੈਂ ਇਹ ਵਰਕ ਕਰਾਇਆ ਹੋਇਆ ਤੇ ਇਹ ਹੈਗਾ ਇਹਦਾ ਪਲਾਜ਼ੋ, ਪੈਂਟ ਪਲਾਜ਼ੋ ਰੈਡੀ ਕਰਿਆ ਹੋਇਆ, ਠੀਕ ਹੈ। ਇਹ ਪੀਸ ਹੈ ਆਪਣਾ ਨੰਬਰ ਦੋ, ਤੇਤੀ ਸੌ ਤਰਤਾਲੀ ਰੁਪਏ। ਨੈਕਸਟ ਪੀਸ ਤੁਹਾਨੂੰ ਆ ਦਿਖਾਵਾਂਗੇ। ਇਹ ਵੀ ਸਾਡਾ ਸੁਪਰ ਹਿੱਟ ਡਿਜ਼ਾਈਨ ਹੈ। ਇਹਦੇ ਹਲੇ ਆਪਾਂ ਨੇ ਨਹੀਂ ਲਗਵਾਏ ਹੋਏ ਪਿੱਛੇ। ਇਹ ਵੀ ਤਿੰਨ ਹੀ ਪੀਸ ਹੈ, ਇਹਦੀ ਕੋਈ ਬੁਕਿੰਗ ਨਹੀਂ ਚੱਲ ਰਹੀ ਹਲੇ, ਠੀਕ ਹੈ ਜੀ। ਉਹਦਾ ਲੱਗਿਆ ਹੋਇਆ ਹੈ ਆਫ ਵਾਈਟ the piece, ਉਹ ਡੇਢ ਮਹੀਨੇ ਬਾਅਦ ਆਊਗਾ। ਨੈਕਸਟ ਪੀਸ ਨੰਬਰ ਰਹੇਗਾ ਤਿੰਨ। ਆ ਲਓ ਜੀ, ਕਿਉਂਕਿ ਇਹ ਥੋੜਾ ਜਿਹਾ ਕੋਸਟਲੀ ਪੀਸ ਹੈ ਇਹ ਵਾਲਾ। ਇਹ ਹੈਗਾ ਜੀ ਆਪਣਾ ਤਿੰਨ ਨੌਂ ਨੌਂ ਨੌਂ, ਤਿੰਨ ਹਜ਼ਾਰ ਨੌਂ ਸੌ ਨੜਿਨਵੇਂ ਰੁਪਏ, ਪਰ ਚੀਜ਼ ਵੀ ਹੈ, ਹੈ ਨਾ। ਨੰਬਰ ਰਹੇਗਾ ਤਿੰਨ। ਇਹ ਪੂਰਾ ਹੈਂਡ ਦਾ ਕੰਮ ਹੈ, ਪੂਰੀ ਐਮਬਰਾਇਡਰੀ, ਇਹ ਪੂਰਾ ਹਾਈਲਾਈਟਿੰਗ ਕੀਤਾ ਹੋਇਆ। ਇਹ ਤੁਹਾਡਾ ਘੇਰਾ, ਬਾਟਮ ਮਿਲੇਗੀ ਤਿੰਨ ਮੀਟਰ ਦੀ ਸਿਲਕ ਦੀ, ਪਿਓਰ ਦਾ ਸੂਟ ਆ। ਇਹ ਮਿਲੇਗਾ ਤੁਹਾਨੂੰ ਦੁਪੱਟਾ, ਸ਼ਾਨਦਾਰ ਪੀਸ, ਮੂੰਹ ਤੋਂ ਬੋਲਦੇ ਆ ਸੂਟ। ਇਹਦੀ ਸਟਿਚਿੰਗ ਹੋਇਆ ਵਾ ਵੀ ਪੀਸ ਦਿਖਾਉਂਦੇ ਆ ਤੁਹਾਨੂੰ। ਦੇਖੋ ਜੀ, ਪੂਰੀ ਰੀਝ ਨਾਲ ਸੂਟ ਬਣਵਾਇਆ ਹੋਇਆ। ਇਹਦੀਆਂ ਸਲੀਵਸ ਆ, ਠੀਕ ਹੈ ਜੀ। ਆ ਦੇਖੋ, ਇਹ ਸਲੀਵਸ ਹੈ, ਇਹ ਗਲਾ ਬਣਿਆ ਹੋਇਆ, ਇਹ ਤੁਹਾਡਾ ਘੇਰਾ ਆ, ਠੀਕ ਹੈ ਜੀ। ਘੇਰੇ ਤੇ ਇਸ ਟਾਈਪ ਦੇ ਲੁੱਕ ਆ, ਦੇਖੋ ਫੁੱਲ ਲੈਂਥ ਕਰਾਈ ਹੋਈ ਹੈ ਇਹਦੀ। ਲਓ ਜੀ, ਇਹ ਇਹਦਾ ਪਲਾਜ਼ੋ ਆ, ਦੇਖੋ ਸਾਈਡ ਕੱਟ ਵਾਲਾ, ਠੀਕ ਹੈ। ਨੰਬਰ ਰਹੇਗਾ ਤਿੰਨ, ਰੇਟ ਰਹੇਗਾ ਤਿੰਨ ਨੌਂ ਨੌਂ ਨੌਂ। ਇਹਦੇ ਮਿਲेंगे ਤੁਹਾਨੂੰ ਤਿੰਨ ਪੀਸ। ਨੈਕਸਟ ਪੀਸ ਗੁੱਚੀ ਸਿਲਕ ਦਾ ਪੀਸ ਰਹੇਗਾ। ਇਹ ਸਾਡੇ ਡਿਮਾਂਡਿਡ ਸੂਟ ਹੈ ਜੋ ਆਪਣੇ ਬੁਟੀਕ ਤੇ ਹਮੇਸ਼ਾ ਮਿਲेंगे ਮਿਲेंगे। ਇਹ ਆਪਾਂ ਨੇ ਆਪਣੇ ਸੂਟ ਰੈਡੀ ਕਰਵਾਏ ਹੁੰਦੇ ਆ ਜੀ, ਜੋ ਤੁਹਾਨੂੰ ਮਿਲेंगे ਮਿਲेंगे। ਬਹੁਤ ਸੋਹਣੀ ਸੂਟ ਦੇ ਵਿੱਚ ਸ਼ਾਈਨ ਹੁੰਦੀ ਆ। ਇਹਦੇ ਵੀ ਸਾਡੇ ਕੋਲ ਫੁੱਲ ਕੁਆਂਟੀਟੀ ਆ ਜੀ ਇਹਨਾਂ ਸੂਟਾਂ ਦੀ, ਇਹ ਇਹਨਾਂ ਦੀ ਫੁੱਲ ਕੁਆਂਟੀਟੀ ਆ, ਠੀਕ ਹੈ ਜੀ। ਵਾਧੂ ਸੂਟ ਪਏ ਆ। ਆ ਦੇਖੋ ਜੀ, ਹੈਂਡ ਦਾ touch, digital printing, pure Gucci silk, shine ਹੁੰਦੀ ਹੈ, ਬਿਲਕੁਲ ਸੌਫਟਨੈਸ ਫੈਬਰਿਕ ਦੇ ਵਿੱਚ ਹੁੰਦੀ ਹੈ। ਰਾਮਟੈਕਸ ਬ੍ਰਾਂਡ ਹੈ। ਤੁਹਾਨੂੰ ਕੱਪੜੇ ਦੇ ਬਾਰੇ ਜ਼ਿਆਦਾ ਸੋਚਣ ਦੀ ਜ਼ਰੂਰਤ ਨਹੀਂ ਹੈਗੀ, ਕੱਪੜਾ ਬਹੁਤ ਅੱਛਾ ਤੇ ਭਰੋਸੇਮੰਦ ਹੁੰਦਾ ਹੈ ਇਹਨਾਂ ਦਾ। ਕੁਆਲਿਟੀ 'ਚ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਪਾਰਟੀ ਵੇਅਰ ਵੀ ਰਹੇਗਾ, ਕੰਫਰਟੇਬਲ ਲੁੱਕ ਵੀ ਦੇਵੇਗਾ ਤੁਹਾਨੂੰ। ਰੇਟ ਰਹੇਗਾ ਤੇਤੀ ਸੌ ਤਰਤਾਲੀ ਰੁਪਏ। ਗੁੱਚੀ ਸਿਲਕ ਦਾ ਸ਼ਾਨਦਾਰ ਦੁਪੱਟਾ ਮਿਲੇਗਾ। ਸੂਟ ਪਾਇਆ ਹੁੰਦਾ ਆ, ਇੱਕ ਲੁੱਕ ਆਂਦੀ ਆ ਪੀਸ ਦੀ। ਇਹਦੀ ਵੀ ਸ਼ਰਟ ਆਪਾਂ ਨੇ ਰੈਡੀ ਕਰਵਾਈ ਹੋਈ ਆ। ਦੇਖੋ ਜੀ, ਕਿੰਨਾ ਪਿਆਰਾ ਪੀਸ ਇਹਦਾ ਵੀ ਮੇਰਾ ਬਣਿਆ। ਇਹ ਸਾਰੇ ਸੂਟ ਆਪਾਂ ਨੇ ਆਪਣੇ ਮੇਰੇ ਸਟਿਚ ਕਰਵਾਏ ਹੋਏ ਆ, ਜੋ ਮੇਰੇ ਹਾਈ ਡਿਮਾਂਡਡ ਸੂਟ ਆ, ਠੀਕ ਹੈ ਜੀ। ਆ ਦੇਖੋ, ਇਹ ਪੋਟਲੀ ਬਟਨ ਲਗਾ ਕੇ ਇਹ ਪੂਰਾ ਹੈਂਡ ਦਾ ਕੰਮ ਹੈ। ਇਹ ਬਾਜੂਆਂ ਹੈਗੀ ਆ, ਇਹ ਰਹੇਗਾ ਨੈਕ ਬੈਕ ਦਾ, ਠੀਕ ਹੈ। ਇੱਥੇ ਛੋਟੇ ਛੋਟੇ ਜਿਹੇ ਟਸਲਸ ਲਗਾਏ ਹੋਏ ਹੈ। ਬਟ ਸਾਡੀ ਸਟਿਚਿੰਗ ਦੀ ਵੇਟਿੰਗ ਦੋ ਮਹੀਨੇ ਦੀ ਹੈ ਜੀ। ਸਟਿਚਿੰਗ ਦੇ ਧਿਆਨ ਰੱਖਣਾ, ਦੋ ਮਹੀਨੇ ਦੀ ਸਾਡੀ ਵੇਟਿੰਗ ਹੈ, ਤਾਂ ਆਪਾਂ ਸੂਟ ਫੜਦੇ ਹਾਂ। ਨੰਬਰ ਰਹੇਗਾ ਚਾਰ ਜੀ, ਨੰਬਰ ਰਹੇਗਾ ਪੰਜ, ਠੀਕ ਹੈ ਜੀ, ਨੰਬਰ ਰਹੇਗਾ ਪੰਜ। ਇਹ ਰਹੇਗਾ ਘੇਰਾ, ਬਹੁਤ ਸੋਹਣੀ ਐਮਬਰਾਇਡਰੀ ਸੀਕੁਐਂਸ ਦਾ ਕੰਮ। ਇਹ ਦੇਖੋ, ਇਹ ਸੂਟ ਇਹੋ ਜਿਹੇ ਹੈ, ਪਾਰਟੀ ਵੇਅਰ ਪਾਓ, ਨਾਰਮਲ ਪਾਓ, ਕਿਤੇ ਵੀ ਤੁਸੀਂ ਇਹਨਾਂ ਨੂੰ ਪਾ ਕੇ ਚਲੇ ਜਾਓ। ਸਭ ਤੋਂ ਵੱਡੀ ਗੱਲ ਹੁੰਦੀ ਹੈ ਕਿ ਸਰੀਰ ਨੂੰ ਚੁੱਭੇ ਨਾ, ਬਿਲਕੁਲ ਨਹੀਂ ਚੁੱਭਦਾ ਜੀ, ਬਿਲਕੁਲ ਸੌਫਟਨੈਸ ਹੈ ਫੈਬਰਿਕ ਦੇ ਵਿੱਚ, ਪਾ ਕੇ ਬਿਲਕੁਲ ਪਤਾ ਨਹੀਂ ਲੱਗਦਾ। ਨਾਰਮਲ ਰੇਂਜ ਦੇ ਵਿੱਚ ਆ ਰਹੇ ਹੈ, ਪਾਰਟੀ ਵੇਅਰ ਸੂਟ ਹੈ, ਡਿਜ਼ਾਈਨਰ ਲੱਗਦੇ ਹੈ, ਕਿਸੇ ਵੀ ਤਰ੍ਹਾਂ ਇਹਨਾਂ ਸੂਟਾਂ ਨੂੰ ਪਾ ਸਕਦੇ ਹੋ। ਤੇਤੀ ਸੌ ਤਰਤਾਲੀ ਇਸ ਪੀਸ ਦਾ ਰੇਟ ਰਹੇਗਾ। ਮਾਡਲ ਦੀ ਲੁੱਕ ਰਹੇਗੀ ਇਹ ਵਾਲੀ। ਸੂਟ ਦਾ ਦੁਪੱਟਾ ਦੇਖੋ, ਰੀਝ ਲੱਗੀ ਪਈ ਹੈ ਦੁਪੱਟੇ ਨੂੰ। ਚਾਰੋਂ ਪਾਸੇ ਤੁਹਾਨੂੰ ਐਮਬਰਾਇਡਰੀ ਤੇ ਲੇਸ ਦੀ ਫਿਨਿਸ਼ਿੰਗ ਦੇ ਨਾਲ ਪੀਸ ਮਿਲੇਗਾ। ਦੇਖੋ ਜੀ, ਪੂਰੀ ਐਮਬਰਾਇਡਰੀ ਹੈ, ਨੇੜੇ ਤੋਂ ਫੋਕਸ ਕਰੋ, ਪੂਰੀ ਐਮਬਰਾਇਡਰੀ ਬਾਰਡਰ ਤੇ ਰਹੇਗੀ, ਬਿਲਕੁਲ ਚਿਕਨਕਾਰੀ ਟਾਈਪ ਤੇ ਡਿਜੀਟਲ ਰਹੇਗਾ ਪ੍ਰਿੰਟਿੰਗ, ਚਾਰੋਂ ਪਾਸੇ ਬਾਰਡਰ, ਲੇਸ ਦੀ ਫਿਨਿਸ਼ਿੰਗ। ਨੰਬਰ ਪੰਜ, ਤੇਤੀ ਸੌ ਤਰਤਾਲੀ ਰੁਪਏ, ਹੈਂਡ ਟੱਚ ਦੇ ਨਾਲ ਬਹੁਤ ਸ਼ਾਨਦਾਰ ਜਿਹਾ ਕਲਰ ਤੁਹਾਨੂੰ ਆਹ ਵਾਲਾ ਮਿਲੂਗਾ। ਇੱਕ ਕਲਰ ਤੁਹਾਨੂੰ ਹੋਰ ਦਿਖਾਉਂਦੇ ਆ। ਸੋਲੋ ਪੀਸ ਹੁੰਦੇ ਆ ਜੀ ਇਹ ਸਾਡੇ, ਜੋ ਤੁਹਾਨੂੰ ਆਰਾਮ ਨਾਲ ਮਿਲਦੇ ਆ ਕਈ ਕਈ ਪੀਸ, ਠੀਕ ਆ ਜੀ। ਇਸ ਟਾਈਪ ਦੇ ਪੀਸ ਹੁੰਦੇ ਆ ਸਾਡੇ। ਦੇਖੋ ਜੀ, ਨੈਕਸਟ ਪੀਸ ਆਪਣਾ, ਕਲਰ ਦੇਖੀ ਜਾਓ, ਕਲਰ ਤੁਹਾਨੂੰ ਇਹੋ ਜਿਹੇ ਦਿਖਾਵਾਂਗੇ, ਕੱਪੜਾ ਇਹੋ ਜਿਹਾ ਦਿਖਾਉਂਗੇ, ਬਿਲਕੁਲ ਸੌਫਟ ਵੀ ਪਾ ਕੇ ਬੰਦੇ ਨੂੰ ਮਜ਼ਾ ਆਉਂਦਾ ਹੈ, ਇਸ ਟਾਈਪ ਦਾ ਪੀਸ ਰਹਿੰਦਾ ਆ, ਠੀਕ ਆ ਜੀ। ਰਾਮਟੈਕਸ ਬ੍ਰਾਂਡ ਦਾ ਆ, ਭਰੋਸੇਮੰਦ ਆ, ਜੋ ਪਾਉਂਦੇ ਆ ਉਹਨਾਂ ਨੂੰ ਪਤਾ ਆ। ਬਿਲਕੁਲ ਸੌਫਟਨੈਸ, ਗੁੱਚੀ ਸਿਲਕ ਤੋਂ ਥੋੜਾ ਜਿਹਾ ਹੋਰ ਸੁਪੀਰੀਅਰ ਫੈਬਰਿਕ ਆ। ਇਹ ਤੁਹਾਨੂੰ ਇੱਥੇ ਡਿਜੀਟਲ ਪ੍ਰਿੰਟਿੰਗ ਮਿਲੇਗੀ, ਉੱਪਰ ਆਰੀ ਵਰਕ ਦਾ ਤੇ ਨੋਟ ਵਰਕ ਦਾ ਪੂਰਾ ਹੈਂਡ ਦਾ ਟੱਚ ਮਿਲੇਗਾ। ਹੇਠ ਭਰੀ ਹੋਈ ਐਮਬਰਾਇਡਰੀ ਮਿਲੇਗੀ ਬਰੀਕ, ਬਿਲਕੁਲ ਜ਼ੀਰੋ ਟਾਂਕੇ ਦੀ। ਬੋਟਮ ਤੁਹਾਨੂੰ ਟੋਨ ਟੂ ਟੋਨ ਮਿਲ ਰਹੀ ਹੈ ਪਿਓਰ ਕਰੇਬ ਦੀ। ਸਾਈਡ ਤੇ ਮਿਲ ਰਹੀਆਂ ਬਾਜੂਆਂ। ਨੰਬਰ ਰਹੇਗਾ ਛੇ। ਇਹ ਮਿਲੇਗਾ ਤੁਹਾਨੂੰ ਇਹਦਾ ਸ਼ਾਨਦਾਰ ਜਿਹਾ ਦੁਪੱਟਾ। ਦੇਖੋ ਜੀ, ਰੂਹ ਜੀ ਖੁਸ਼ ਹੁੰਦੀ ਹੈ ਪੀਸ ਦੇਖ ਕੇ, ਇੰਨਾ ਕੁ ਪਿਆਰਾ ਪੀਸ ਹੈ। ਨੰਬਰ ਰਹੇਗਾ ਛੇ ਹੈ ਜੀ। ਮੋਸਟ ਡਿਮਾਂਡਿਡ ਸੂਟ ਵੀ ਦੇਖ ਲਓ, ਇੰਨੇ ਆ ਗਏ। ਦੇਖੋ, ਇਹ ਜਦ ਵੀ ਮੇਰੇ ਪਾਰਸਲ ਆਉਂਦੇ ਐ, ਉਹਨਾਂ ਦੇ ਵਿੱਚ ਇਹ ਤਾਂ ਸੱਗੀ ਵਿਦ ਪਰਾਂਦਾ ਆ, ਇਹ ਸੂਟ ਨੇ ਆਣਾ ਆਣਾ ਆ, ਠੀਕ ਆ ਜੀ। ਇਹ ਕਿਉਂਕਿ ਆਪਾਂ ਇੱਕ ਸੂਟ ਪਾ ਦਾ ਵੀਡੀਓ ਦੇ ਵਿੱਚ, ਦੋ ਪਾ ਜਾਏ, ਇੰਨੀ ਜ਼ਿਆਦਾ ਬੁਕਿੰਗ ਹੋ ਜਾਂਦੀ ਹੈ। ਤੁਸੀਂ ਮੰਨੋਗੇ, ਇਹਨਾਂ ਦੇ ਅਠਾਰਾਂ ਸੈੱਟ ਆਏ ਹੈ, ਜਿਹਦੇ ਵਿੱਚੋਂ ਸਿਰਫ ਆਹ ਪੀਸ ਬਚੇ ਆ। ਹਰੀਸ਼ ਤਾਂ ਕਹਿੰਦਾ ਇਹਨਾਂ ਨੂੰ ਵੀਡੀਓ ਦੇ ਵਿੱਚ ਸ਼ੋਅ ਨਾ ਕਰੋ ਜੀ, ਕਿਉਂਕਿ ਇਹ ਤਾਂ ਇਦਾਂ ਹੀ ਵਿਕ ਰਹੇ ਹੈ, ਠੀਕ ਹੈ। ਬਟ ਆਪਾਂ ਜ਼ਰੂਰ ਦਿਖਾਵਾਂਗੇ, ਕਿਉਂਕਿ ਤੁਹਾਨੂੰ ਜਿਹੜੇ ਸੈੱਟ ਦਾ ਤੁਸੀਂ ਇੰਨਾ ਪਿਆਰ ਦੇ ਰਹੇ ਹੋ, ਉਹੀ ਮੇਰੇ ਕਾਊਂਟਰ ਤੇ ਕੁਆਂਟੀਟੀ ਦੇ ਵਿੱਚ ਪੀਸ ਮਿਲੇਗਾ, ਜਿਹਦੀ ਮੇਰੇ ਬੁਟੀਕ ਤੇ ਰਹਿੰਦੀ ਹੈ ਹਾਈ ਡਿਮਾਂਡ, ਠੀਕ ਹੈ ਜੀ। ਜਿਹਦੀ ਤੁਸੀਂ ਹਾਈ ਡਿਮਾਂਡ ਰੱਖਦੇ ਹੋ, ਠੀਕ ਹੈ ਜੀ। ਜਿਹੜਾ ਮੇਰੇ ਕਾਊਂਟਰ ਤੇ ਤੁਹਾਨੂੰ ਕੁਆਂਟੀਟੀ ਦੇ ਵਿੱਚ ਮਿਲਦਾ ਰਹੇਗਾ ਨਾ, ਸਮਝੋ ਉਹਦੀ ਡਿਮਾਂਡ ਹੀ ਤੁਹਾਡੀ ਇੰਨੀ ਹੈ, ਇੰਨਾ ਪਿਆਰ ਤੁਸੀਂ ਦਿੰਦੇ ਹੋ। ਦੇਖੋ, ਇਹ ਨਾ ਪਰਸੋਂ ਦੇ ਪਏ ਆ ਕਾਊਂਟਰ ਤੇ ਸੂਟ, ਪਤਾ ਕਿਹੜੇ ਆ? ਖੀਨ ਖਾਬ ਦੇ ਆਏ ਆ, ਰਾਮਟੈਕਸ ਦੇ ਖੀਨ ਖਾਬ ਦੇ ਸੂਟ ਆਏ ਆ, ਬਟ ਮੈਂ ਵੀਡੀਓ ਦੇ ਵਿੱਚ ਨਹੀਂ ਦਿਖਾਵਾਂਗੀ ਕਿਉਂਕਿ ਮੇਰਾ ਸੂਟ ਰੈਡੀ ਨਹੀਂ ਹੋਇਆ। ਠੀਕ ਹੈ ਜੀ, ਜਾਂ ਕੱਲ ਨੂੰ ਸ਼ਾਇਦ ਮੈਂ ਵੀਡੀਓ 'ਚ ਪਾਵਾਂਗੀ, ਮੇਰਾ ਸੂਟ ਨਹੀਂ ਹਲੇ ਕੰਪਲੀਟ ਕਰਿਆ ਟੇਲਰਾਂ ਨੇ। ਆਹ ਦੇਖੋ ਜੀ, ਕਿਉਂਕਿ ਜਿਹੜੀ ਚੀਜ਼ ਮੈਂ ਖੁਦ ਤੁਹਾਨੂੰ ਵੇਅਰ ਕਰਕੇ ਕੰਫਰਟੇਬਲ ਫੀਲ ਕਰਦੀ ਆ ਕਿ ਮੈਨੂੰ ਇਹ ਸੂਟ ਬਿਲਕੁਲ ਸਹੀ ਆ, ਫਿਰ ਮੈਂ ਸੂਟ ਕੁਆਂਟੀਟੀ ਦੇ ਵਿੱਚ ਸੇਲ ਵੀ ਕਰਦੀ ਆ ਤੇ ਉਹਨੂੰ ਨੋਟਿਸ ਵੀ ਕਰਦੀ ਆ ਇਹਦੇ ਵਿੱਚ ਕਮੀ ਕੀ ਹੈ, ਕਿਉਂਕਿ ਤੁਸੀਂ ਇੰਨਾ ਭਰੋਸਾ ਮੇਰੇ ਤੇ ਜੋ ਕਰਦੇ ਆ। ਠੀਕ ਹੈ ਜੀ, ਤੇ ਉਹਦੇ ਵਾਸਤੇ ਆਪਾਂ ਨੂੰ ਸਾਰੀ ਚੀਜ਼ ਦੇਖਣੀ ਪੈਂਦੀ ਹੈ। ਇਹ ਰਹੇਗਾ ਆਲ ਓਵਰ ਪੰਜ ਮੀਟਰ ਦਾ ਸੂਟ, ਨਿੱਕੀ ਬੁੱਟੀ ਵਾਲਾ। ਦੇਖੋ, ਹੜਾ ਹੜਾ ਕੇ ਪਾ ਰਹੀ ਹਾਂ ਤੁਹਾਡੇ ਸਾਹਮਣੇ, ਦੋ ਮਹੀਨੇ ਹੋ ਗਏ ਤੇ ਇਹ ਸੈੱਟ ਅਸੀਂ ਸੌ ਸੈੱਟ ਸੇਲ ਕਰ ਚੁੱਕੇ ਆ ਇਸ ਪੀਸ ਦਾ, ਸੌ ਪਲੱਸ। ਠੀਕ ਹੈ ਜੀ, ਮਤਲਬ ਚਾਰ ਸੌ ਸੂਟ ਅਸੀਂ ਸੇਲ ਕੀਤਾ ਆ। ਦੇਖੋ, ਇਹ ਜਿਹੜਾ ਪ੍ਰਿੰਟ ਜਿਹਾ ਨਾ, ਮਸ਼ੀਨਾਂ 'ਚ ਧੋਂਦੇ ਆ, ਕੁਛ ਨਹੀਂ ਵਿਗੜਦਾ, ਇੰਨੀ ਉਹ ਸੌਫਟਨੈਸ ਹੈ, ਪ੍ਰੈਸ ਕਰੋ ਓਨੀ ਉਹ ਸ਼ਾਈਨ ਆਂਦੀ ਹੈ। ਹਰ ਸੂਟ ਪਾ ਕੇ ਪਤਾ ਨਹੀਂ ਲੱਗਦਾ ਆਪਾਂ ਨੇ ਸੂਟ ਪਾਇਆ। ਨੰਬਰ ਰਹੇਗਾ ਸੱਤ, ਬਿਨਾਂ ਦੇਰੀ ਕਰੇ ਕਰਾ ਲੈਣਾ ਹੈ ਬੁੱਕ। ਰੇਟ ਸੀ ਉੱਨੀ ਸੌ ਅਠਾਹਠ, ਅੱਜ ਤੁਹਾਨੂੰ ਮਿਲ ਰਿਹਾ ਅਠਾਰਾਂ ਸੌ ਨੜਿੰਨਵੇਂ ਰੁਪਏ ਦਾ, ਕਿਉਂਕਿ ਮੇਰਾ ਰੇਟ ਇਹਨਾਂ ਦਾ ਲੈਸ ਦੇ ਵਿੱਚ ਇੱਕ ਵਾਰ ਪਾਇਆ ਸੀ ਇੱਕ ਸੂਟ, ਔਰ ਰੇਟ ਅਠਾਰਾਂ ਸੌ ਨੜਿੰਨਵੇਂ ਹੀ ਫਿਕਸ ਹੋ ਗਿਆ, ਬਟ ਜਿਹੜਾ ਇਹਦਾ ਓਰੀਜਨਲ ਰੇਟ ਹੈ ਉੱਨੀ ਸੌ ਅਠਾਹਠ ਰੁਪਏ ਹੈ। ਨੰਬਰ ਰਹੇਗਾ ਅੱਠ। ਨੈਕਸਟ ਪੀਸ, ਇੱਕ ਦੁਪੱਟਾ ਤਾਂ ਖੋਲ ਹਰੀਸ਼, ਇੱਕ ਦੁਪੱਟਾ ਖੋਲ, ਇਹ ਵਾਲਾ ਖੋਲ ਫਰੋਜੀ ਦਾ। ਲਓ ਜੀ, ਨੰਬਰ ਰਹੇਗਾ ਨੌ। ਆ ਦੇਖੋ, ਨਿੱਕੀ ਬੁੱਟੀ ਦਾ ਓਨੀਅਨ ਸ਼ੇਡ, ਬਹੁਤ ਪਿਆਰਾ ਜਿਹਾ ਓਨੀਅਨ ਸ਼ੇਡ। ਆ ਲਓ, ਇਹ ਸੂਟ ਤਾਂ ਹਰ ਕਿਸੇ ਨੇ ਲੈਣਾ ਹੈ ਕਿਉਂਕਿ ਇਹ ਕੱਪੜਾ ਇੰਨਾ ਸ਼ਾਨਦਾਰ, ਐਮਬ੍ਰਾਇਡਰੀ ਤੇ ਦੁਪੱਟਾ ਜ਼ਬਰਦਸਤ ਪੀਸ। ਲਾਸਟ ਪੀਸ ਦਿਖਾਵਾਂਗੇ ਤੁਹਾਨੂੰ, ਜ਼ਿਆਦਾ ਵੱਡੀ ਵੀਡੀਓ ਨਹੀਂ ਕਰਾਂਗੇ। ਦੇਖੋ, ਇੰਨਾ ਪਿਆ ਸਟਾਕ, ਬਟ ਨਹੀਂ ਦਿਖਾਵਾਂਗੇ ਜਦ ਤੱਕ ਮੈਂ ਬਿਲਕੁਲ ਉਹ ਨਹੀਂ ਹੁੰਦੀ ਨਾ ਚੀਜ਼ ਦੀ, ਜਦ ਤੱਕ ਆਪਾਂ ਵੀਡੀਓ ਦੇ ਵਿੱਚ ਪੀਸ ਨਹੀਂ ਲੈ ਕੇ ਆਂਦੇ। ਠੀਕ ਹੈ ਜੀ, ਨੰਬਰ ਰਹੇਗਾ ਦਸ। ਠੀਕ ਹੈ ਜੀ, ਇਹ ਰਹੇਗਾ ਘੇਰਾ, ਆਲ ਓਵਰ ਰਹੇਗਾ ਪੰਜ ਮੀਟਰ ਦਾ ਸੂਟ, ਬੜਾ ਸੋਹਣਾ ਜਿਹਾ ਸੌਫਟ ਜਿਹਾ ਦੁਪੱਟਾ, ਡਿਜ਼ਾਈਨਰ ਪੀਸ। ਬਿਨਾਂ ਦੇਰੀ ਕਰੇ ਕਰਾਣਾ ਹੈ ਆਪਣਾ ਸੂਟ ਬੁੱਕ। ਇਹ ਸੀ ਅੱਜ ਦੀ ਕਲੈਕਸ਼ਨ। ਹੁਣ ਕੱਢਦੇ ਆ ਇੱਕ ਪਿਆਰਾ ਜਿਹਾ ਲੱਕੀ ਡਰਾ। ਸੌਰੀ ਜੀ, ਉਹ ਵਾਲਾ ਫੋਨ ਹੈ ਡੈੱਡ। ਹੁਣ ਆਪਾਂ ਲੱਕੀ ਕਮੈਂਟ ਦੋ ਇਕੱਠੇ ਕੱਢਾਂਗੇ, ਇਸੇ ਵੀਡੀਓ ਦੇ ਵਿੱਚੋਂ ਕੱਢਾਂਗੇ, ਕੱਲ ਨੂੰ ਕੱਢਾਂਗੇ। ਠੀਕ ਹੈ, ਫਟਾਫਟ ਵੀਡੀਓ ਨੂੰ ਸ਼ੇਅਰ ਕਰਨਾ ਹੈ, ਪਿਆਰਾ ਪਿਆਰਾ ਜਿਹਾ ਦੇਣਾ ਹੈ ਕਮੈਂਟ। ਨੈਕਸਟ ਵੀਡੀਓ 'ਚ ਫਿਰ ਮਿਲਦੇ ਹਾਂ। Thank you so much.